ਵੈਨਕੂਵਰ ਸਿਟੀ ਕੌਂਸਲ ਨੇ ਲੰਬੇ ਸਮੇਂ ਤੋਂ ਚੱਲਦੇ ਆ ਰਹੇ ਉਪਨਿਯਮਾਂ ਨੂੰ ਉਲਟਾ ਕੇ ਕਈਆਂ ਨੂੰ ਹੈਰਾਨ ਕਰ ਦਿੱਤਾ, ਜੋ ਨਵੇਂ ਬਣੇ ਘਰਾਂ ਦੇ ਵਿੱਚ ਗਰਮ ਕਰਨ ਦੇ ਲਈ ਵਰਤੀ ਜਾਂਦੀ ਕੁਦਰਤੀ ਗੈਸ ਤੇ ਪਾਬੰਦੀ ਲਗਾਉਂਦਾ ਹੈ। ਕੌਂਸਲਰਾਂ ਨੇ ਤਬਦੀਲੀ ਦੇ ਹੱਕ ਦੇ ਵਿੱਚ ਛੇ ਪੰਜ ਦੇ ਨਾਲ ਵੋਟਾਂ ਪਾਈਆਂ। ਮੇਅਰ ਕਿਨ ਸੇਮ ਨੇ ਆਪਣੀ ਛੁੱਟੀ ਦੌਰਾਨ ਟਾਈ ਬ੍ਰੇਕਿੰਗ ਵੋਟ ਪਾਈ। ਸਮਰਥਕਾਂ ਦਾ ਕਹਿਣਾ ਹੈ ਕਿ ਇਹ ਕਦਮ ਸ਼ਹਿਰ ਦੇ ਵਿੱਚ ਹੋਰ ਘਰਾਂ ਦੇ ਨਿਯਮਾਂ ਨੂੰ ਵੀ ਉਤਸ਼ਾਹਿਤ ਕਰਨ ਦੇ ਵਿੱਚ ਮਦਦ ਕਰੇਗਾ, ਪਰ ਆਲੋਚਕਾਂ ਦਾ ਕਹਿਣਾ ਹੈ ਕਿ ਇਸ ਸ਼ਹਿਰ ਨੂੰ ਆਪਣੇ ਜਲਵਾਯੂ ਟੀਚਿਆਂ ਦੇ ਵਿੱਚ ਅਸਫਲ ਹੋਣ ਦੇ ਲਈ ਇਹ ਸੈੱਟ ਕਰਦਾ ਹੈ। ਵੈਨਕੂਵਰ ਸਿਟੀ ਕੌਂਸਲ ਦੁਆਰਾ ਸਖਤ ਵੋਟ ਦਾ ਮਤਲਬ ਹੈ ਕਿ ਨਵੇਂ ਘਰਾਂ ਦੇ ਨਿਰਮਾਣ ਵਿੱਚ ਕੁਦਰਤੀ ਗੈਸ ਦੀ ਮੁੜ ਇਜਾਜ਼ਤ ਦਿੱਤੀ ਜਾਵੇਗੀ। ਇਹ ਫੈਸਲਾ ਵਿਰੋਧੀ ਧਿਰ ਦੇ ਗੁੱਸੇ ਨੂੰ ਵਧਾ ਰਿਹਾ ਹੈ। ਮੇਅਰ ਕੈਨ ਸਿਮ ਨੇ ਸ਼ਹਿਰ ਦੇ ਵਾਤਾਵਰਣ ਤੇ ਜਲਵਾਯੂ ਪਰਿਵਰਤਨ ਯੋਜਨਾ ਦੇ ਵਿੱਚ ਵਿਵਾਦਗ੍ਰਸਤ ਸੋਧ ਦੇ ਹੱਕ ਦੇ ਵਿੱਚ ਵੋਟ ਪਾਉਣ ਲਈ ਬੁਲਾਇਆ। ਇਹ ਮੋਸ਼ਨ, ਜਿਸ ਨੇ ਛੇ ਵੋਟਾਂ ਤੇ ਜਿਹੜੀ ਹੈ ਪੰਜ ਦੇ ਨਾਲ ਗਰਮੀ ਤੇ ਗਰਮ ਪਾਣੀ ਲਈ ਕੁਦਰਤੀ ਗੈਸ ਦੀ ਵਰਤੋਂ ਕਰਨ ਦੀ ਇਜਾਜ਼ਤ ਦੇਵੇਗਾ। ਕੌਂਸਲਰ ਬ੍ਰਾਇਨ ਮੋਂਟੇਗੀ ਨੇ ਇਸ ਪ੍ਰਸਤਾਵ ਨੂੰ ਕੌਂਸਲ ਦੇ ਅੱਗੇ ਲਿਆਂਦਾ, ਦਾਅਵਾ ਕੀਤਾ ਕਿ ਇਹ ਕੈਨੇਡਾ ਦੇ ਸਭ ਤੋਂ ਮਹਿੰਗੇ ਸ਼ਹਿਰ ਦੇ ਵਿੱਚ ਰਹਿਣ ਵਾਲੇ ਲੋਕਾਂ ਲਈ ਸਮਰੱਥਾ ਵਿੱਚ ਸੁਧਾਰ ਕਰੇਗਾ। ਲੋਕ ਇੱਕ ਵਿਕਲਪ ਚਾਹੁੰਦੇ ਨੇ, ਉਹ ਆਪਣੇ ਘਰਾਂ ਨੂੰ ਕਿਵੇਂ ਗਰਮ ਕਰ ਸਕਣ, ਉਹ ਆਪਣੇ ਪਾਣੀ ਨੂੰ ਕਿਵੇਂ ਗਰਮ ਕਰਦੇ ਨੇ ਤੇ ਆਪਣਾ ਭੋਜਨ ਕਿਵੇਂ ਪਕਾਉਂਦੇ ਨੇ। ਇੱਕ ਵਿਕਲਪ ਕਿ ਉਹ ਅਜਿਹਾ ਕਰਨ ਦੇ ਲਈ ਕਿੰਨਾ ਖਰਚ ਕਰਦੇ ਨੇ। A B C Vancouver party ਦੇ ਦੋ ਮੈਂਬਰਾਂ, ਜਿਸ ਦੇ ਕੋਲ ਕੌਂਸਲ ਦੀਆਂ ਦਸ ਵਿੱਚੋਂ ਸੱਤ ਸੀਟਾਂ ਨੇ, ਮੌਂਟੇਂਗ ਦੇ ਪ੍ਰਸਤਾਵ ਦਾ ਸਮਰਥਨ ਨਹੀਂ ਕੀਤਾ ਤੇ ਪਾਰਟੀ ਦੇ ਅਨੁਸਾਰ VOTING ਕਰਨ ਤੋਂ ਪਿੱਛੇ ਹਟੇ। ਇਸ ਕਦਮ ਨਾਲ ਮੇਅਰ ਨੂੰ ਕਦਮ ਚੁੱਕਣ ਦੀ ਲੋੜ ਸੀ। ਯੋਜਨਾ ਨੇ ਕੌਂਸਲ ਦੇ ਵਿਰੋਧੀ ਗ੍ਰੀਨਜ਼ ਦੀ ਤੁਰੰਤ ਆਲੋਚਨਾ ਕੀਤੀ, ਜੋ ਕਹਿੰਦੇ ਨੇ ਕਿ ਨਵੇਂ ਬਿਲਡਾਂ ਦੇ ਵਿੱਚ ਫੋਸਿਲ ਫਿਊਲ ਦੀ ਆਗਿਆ ਦੇਣ ਦਾ ਕਦਮ ਗਲਤ ਦਿਸ਼ਾ ਵਿੱਚ ਇੱਕ ਕਦਮ ਹੈ। ਉਦਯੋਗ ਬੀਸੀ ਹਾਈਡਰੋ ਹਰ ਕੋਈ ਇਸ ਬਿਜਲੀਕਰਨ ਦੇ ਆਦੇਸ਼ ਵੱਲ ਕੰਮ ਕਰ ਰਿਹਾ ਹੈ। ਜਦੋਂ ਹੁਣ ਉਹਨਾਂ ਨੂੰ ਅਜਿਹਾ ਕਰਨ ਦੀ ਲੋੜ ਨਹੀਂ ਹੈ, ਤਾਂ ਇਹ ਸਭ ਕੁਝ ਬਦਲਣ ਜਾ ਰਿਹਾ ਹੈ। ਸਿਟੀ ਸਟਾਫ ਨੇ ਪਹਿਲਾਂ ਤੋਂ ਹੀ ਵਿਚਾਰ ਅਧੀਨ ਪ੍ਰੋਜੈਕਟ ਐਪਲੀਕੇਸ਼ਨਾਂ ਤੇ ਨਿਯਮਾਂ ਨੂੰ ਉਲਟਾਉਣ ਦੇ ਪ੍ਰਭਾਵ ਦੇ ਨਾਲ-ਨਾਲ ਨਿਕਾਸੀ ਟੀਚਿਆਂ ਤੇ ਪ੍ਰਭਾਵ ਬਾਰੇ ਚਿੰਤਾਵਾਂ ਜ਼ਾਹਰ ਕੀਤੀਆਂ। ਸਿਟੀ ਨੇ ਸਾਂਝਾ ਕੀਤਾ ਕਿ VOTING ਤੋਂ ਪਹਿਲਾਂ ਵੀ ਇਹ ਦੋ ਹਜ਼ਾਰ ਤੀਹ ਤੱਕ ਗ੍ਰੀਨ ਹਾਊਸ ਗੈਸਾਂ ਦੇ ਨਿਕਾਸ ਨੂੰ ਪੰਜਾਹ ਫੀਸਦੀ ਤੱਕ ਘਟਾਉਣ ਦੇ ਆਪਣੇ ਟੀਚੇ ਨੂੰ ਪੂਰਾ ਕਰਨ ਦੇ ਰਸਤੇ ਤੇ ਨਹੀਂ ਸੀ। ਸ਼ਹਿਰ ਦੋ ਹਜ਼ਾਰ ਤੀਹ ਤੱਕ ਸਿਰਫ ਚਾਲੀ ਫੀਸਦੀ ਦੀ ਕਮੀ ਨੂੰ ਖਤਮ ਕਰਦਾ ਨਜ਼ਰ ਆ ਰਿਹਾ ਹੈ। ਸੂਬਾਈ ਸਰਕਾਰ ਦੋ ਹਜ਼ਾਰ ਤੀਹ ਤੋਂ ਕੁਦਰਤੀ ਗੈਸ ਹੀਟਰਾਂ ਤੇ ਗਰਮ ਪਾਣੀ ਦੇ ਹੀਟਰਾਂ ਦੀ ਵਿਕਰੀ ਤੇ ਪਾਬੰਦੀ ਲਗਾਉਣ ਲਈ ਤਿਆਰ ਹੈ, ਜਿਸ ਬਾਰੇ ਸ਼ਹਿਰ ਦਾ ਕਹਿਣਾ ਹੈ ਕਿ ਆਉਣ ਵਾਲੇ ਸਾਲਾਂ ਵਿੱਚ ਪ੍ਰੋਜੈਕਟਾਂ ਨੂੰ ਪ੍ਰਭਾਵਿਤ ਨਹੀਂ ਕਰੇਗਾ ਤੇ ਉਹਨਾਂ ਦੇ ਮਾਲਕਾਂ ਨੂੰ ਉਹਨਾਂ ਉਪਕਰਨਾਂ ਨੂੰ ਬਦਲਣ ਦੀ ਲੋੜ ਤੋਂ ਬਾਅਦ ਇਹ ਫੈਸਲਾ ਆਏਗਾ। ਨਿਊਜ਼ ਸਿਟੀ ਆਫ ਟ੍ਰਾਂਜ਼ਿਟ ਦੇ ਜਿਹੜੇ ਪ੍ਰੋਵਾਈਡਰ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਜੇ ਫੰਡਿੰਗ ਨਹੀਂ ਆਉਂਦੀ ਤਾਂ ਟਰਾਂਸਲਿੰਕ ਸੇਵਾਵਾਂ ਦੇ ਵਿੱਚ ਕਟੌਤੀ ਕਰਨੀ ਪਵੇਗੀ। ਹਾਲ ਹੀ ਦੇ ਘੜੀ ਦੇ ਵਿੱਚ ਇਹ ਮੁੱਦਾ ਕਾਫੀ ਜ਼ਿਆਦਾ ਸਾਹਮਣੇ ਆ ਰਿਹਾ ਸੀ ਤੇ ਬਾਰ-ਬਾਰ ਮੰਗ ਕੀਤੀ ਜਾ ਰਹੀ ਸੀਗੀ ਕਿ ਇਸ ਵੇਲੇ ਫੰਡਾਂ ਦੀ ਲੋੜ ਹੈ ਤਾਂ ਕਿ ਟਰਾਂਸਲਿੰਕ ਸੇਵਾਵਾਂ ਹੋਰ ਬਹਾਲ ਕੀਤੀਆਂ ਜਾਣ, ਪਰ ਫੰਡਾਂ ਦੀ ਘਾਟ ਕਰਕੇ ਟਰਾਂਸਲਿੰਕ ਸੇਵਾਵਾਂ ਜਿਹੜੀਆਂ ਨੇ ਦੋ ਹਜ਼ਾਰ ਪੱਚੀ ਤੱਕ ਹੋਰ ਕਟੌਤੀ ਦੀ ਰਾਹ ਤੇ ਜਾ ਸਕਦੀਆਂ ਨੇ ਜੇ ਫੰਡਿੰਗ ਨਾ ਹੋਈ ਤਾਂ।
ਇਸ ਸੰਬੰਧੀ ਮੈਟਰੋ ਵੈਨਕੂਵਰ ਦੇ ਟ੍ਰਾਂਜ਼ਿਟ ਪ੍ਰੋਵਾਈਡਰਾਂ ਨੇ ਵੀ ਕਿਹਾ ਕਿ ਕੋਈ ਨਵਾਂ ਫੰਡਿੰਗ ਮਾਡਲ ਜੇ ਨਹੀਂ ਮਿਲਦਾ ਤਾਂ ਉਹਨਾਂ ਨੂੰ ਸੇਵਾਵਾਂ ਨੂੰ ਪੰਜਾਹ ਫੀਸਦ ਤੱਕ ਘਟਾਉਣਾ ਹੀ ਪਵੇਗਾ। ਵੀਰਵਾਰ ਨੂੰ ਮੇਅਰਸ ਦੀ ਕੌਂਸਲ ਨਾਲ ਸਾਂਝੀ ਕੀਤੀ ਗਈ ਇੱਕ ਰਿਪੋਰਟ ਵਿੱਚ ਟਰਾਂਸਲਿੰਕ ਦਾ ਕਹਿਣਾ ਹੈ ਕਿ ਦੋ ਹਜ਼ਾਰ ਪੱਚੀ ਦੇ ਅੰਤ ਤੱਕ ਕਟੌਤੀਆਂ ਦੀ ਲੋੜ ਹੋਵੇਗੀ। ਟਰਾਂਸਲਿੰਕ ਹਰ ਸਾਲ ਲਗਭਗ ਡਾਲਰ ਛੇ ਸੌ ਮਿਲੀਅਨ ਦੇ ਫੰਡਿੰਗ ਗੈਪ ਦਾ ਸਾਹਮਣਾ ਕਰ ਰਿਹਾ ਹੈ। ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਸਰਵਿਸਿਜ਼ ਨੂੰ ਠੀਕ ਢੰਗ ਨਾਲ ਚਲਾਉਣ ਦੇ ਲਈ ਫੰਡ ਨਾਕਾਫੀ ਹੈ। ਜੇਕਰ ਬਜਟ ਬੈਲੈਂਸ ਨਹੀਂ ਹੁੰਦਾ ਤਾਂ ਸਰਵਿਸਿਜ਼ ਦੇ ਵਿੱਚ ਕੱਟ ਲਗਾਉਣਾ ਹੀ ਪਵੇਗਾ। ਬੇਸ਼ੱਕ ਨੱਬੇ ਮਿਲੀਅਨ ਡਾਲਰ ਦਾ ਐਲਾਨ ਟਰਾਂਸਲਿੰਕ ਨੇ ਕੀਤਾ ਹੈ, ਪਰ ਇਸ ਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪਵੇਗਾ। ਰਿਪੋਰਟ ਦੇ ਅਨੁਸਾਰ ਡਾਲਰ ਛੇ ਸੌ ਮਿਲੀਅਨ ਬਜਟ ਦੀ ਘਾਟ ਦਾ ਮਤਲਬ ਸੇਵਾਵਾਂ ਵਿੱਚ ਇੱਕ ਮਹੱਤਵਪੂਰਨ ਕਟੌਤੀ ਹੋਵੇਗੀ। ਬੱਸ ਸਰਵਿਸਿਜ਼ ਦੇ ਵਿੱਚ ਪੰਜਾਹ ਫੀਸਦ ਕੱਟ ਅਤੇ ਸਕਾਈ ਟ੍ਰੇਨ ਅਤੇ ਸੀ ਬੱਸ ਸਰਵਿਸ ਦੇ ਵਿੱਚ ਲਗਭਗ ਤੀਹ ਫੀਸਦ ਦਾ ਕੱਟ ਲਗਾਉਣਾ ਪਵੇਗਾ। ਇਸ ਤੋਂ ਇਲਾਵਾ West Coast Express commuter service ਨੂੰ ਸੰਭਾਵੀ ਤੌਰ ਤੇ ਬੰਦ ਕਰਨਾ ਸ਼ਾਮਿਲ ਹੋਵੇਗਾ। ਮੀਟਿੰਗ ਦੌਰਾਨ ਪੋਰਟ ਕੋਕਿਟਲਮ ਦੇ ਮੇਅਰ ਅਤੇ ਮੇਅਰਸ ਕੌਂਸਲ ਦੇ ਚੇਅਰ ਬ੍ਰੈਡ ਵੈਸਟ ਨੇ ਸਾਂਝਾ ਕੀਤਾ ਕਿ ਰਿਪੋਰਟ ਸੱਚ ਸਾਹਮਣੇ ਲਿਆਉਂਦੀ ਹੈ ਕਿ ਰੀਜਨ ਦੇ ਵਿੱਚ ਪਬਲਿਕ ਟ੍ਰਾਂਜ਼ਿਟ ਦੀ ਸਥਿਤੀ ਕੀ ਹੈ। ਜੇਕਰ ਫੰਡ ਮੁਹੱਈਆ ਨਹੀਂ ਹੁੰਦਾ ਤਾਂ ਇਸ ਦਾ ਕੀ ਪ੍ਰਭਾਵ ਪਵੇਗਾ ਤੇ ਅਗਲੀ ਪ੍ਰੋਵਿੰਸ਼ੀਅਲ ਸਰਕਾਰ ਜੇਕਰ ਆਫਿਸ ਦੇ ਵਿੱਚ ਆਉਣ ਦੇ ਪਹਿਲੇ ਦਿਨ ਇਸ ਮੁੱਦੇ ਤੇ ਕੰਮ ਨਹੀਂ ਕਰੇਗੀ ਤਾਂ ਕੀ ਅਸਰ ਪੈ ਸਕਦਾ ਹੈ। ਉਹਨਾਂ ਕਿਹਾ ਹੈ ਕਿ ਇਸ ਰਿਪੋਰਟ ਦੇ ਵਿੱਚ ਦੱਸੇ ਗਏ ਨਤੀਜਿਆਂ ਦੀ ਕਲਪਨਾ ਕਰਨਾ ਔਖਾ ਹੈ ਤੇ ਫਿਰ ਵੀ ਉਹਨਾਂ ਨੂੰ ਲੱਗਦਾ ਹੈ ਕਿ ਇਹ ਅਵਿਸ਼ਵਾਸਯੋਗ ਅਤੇ ਮਹੱਤਵਪੂਰਨ ਹੈ ਕਿ ਅਸੀਂ ਟਰਾਂਸਲਿੰਕ ਦੀ ਅਸਲੀਅਤ ਬਾਰੇ ਪਬਲਿਕ ਨੂੰ ਸਪਸ਼ਟ ਤਸਵੀਰ ਦਿਖਾ ਰਹੇ ਹਾਂ। ਟਰਾਂਸਲਿੰਕ ਦੇ ਸੀਈਓ ਕੇਵਿਨ ਕੁਇਨ ਨੇ ਸੰਭਾਵਿਤ ਕਟੌਤੀਆਂ ਨੂੰ ਵਿਨਾਸ਼ਕਾਰੀ ਦੱਸਿਆ ਤੇ ਕਿਹਾ ਕਿ ਟ੍ਰਾਂਜ਼ਿਟ ਕੰਪਨੀ ਚੁਣੌ ਜਿਹੜੀਆਂ ਕਟੌਤੀਆਂ ਨੂੰ ਹੋਣ ਤੋਂ ਰੋਕਣ ਲਈ ਹਰ ਸੰਭਵ ਕਦਮ ਚੁੱਕ ਰਹੀ ਹੈ, ਪਰ ਇਹ ਹਕੀਕਤ ਹੈ ਕਿ ਸਰਵਿਸ ਪ੍ਰਭਾਵਿਤ ਹੋਣਗੀਆਂ ਜੇਕਰ ਪੁਰਾਣੇ ਫੰਡਿੰਗ ਮਾਡਲ ਦੇ ਵਿੱਚ ਸੁਧਾਰ ਨਾ ਹੁੰਦਾ। ਉਹਨਾਂ ਕਿਹਾ ਕਿ ਮੈਟਰੋ ਵੈਨਕੂਵਰ ਦੀ ਵੱਧਦੀ ਆਬਾਦੀ ਦੀਆਂ ਲੋੜਾਂ ਨੂੰ ਪੂਰਾ ਕਰਨ ਦੇ ਲਈ ਆਵਾਜਾਈ ਸੇਵਾ ਦੀ ਰੱਖਿਆ ਤੇ ਵਿਸਥਾਰ ਕਰਨ ਦੇ ਲਈ ਸਾਰੀਆਂ ਸਰਕਾਰਾਂ ਨੂੰ ਇਕੱਠੇ ਹੋਣ ਦੀ ਲੋੜ ਹੈ। ਟਰਾਂਸਲਿੰਕ ਦੱਸਦਾ ਹੈ ਕਿ ਕੋਵਿਡ ਉੱਨੀ ਮਹਾਮਾਰੀ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਸਰਵਿਸ ਸੁਰੱਖਿਅਤ ਕਰਨ ਦੇ ਵਿੱਚ ਪ੍ਰੋਵਿੰਸ ਤੋਂ ਰਾਹਤ ਫੰਡਿੰਗ ਮਹੱਤਵਪੂਰਨ ਨਹੀਂ ਹੈ, ਹਾਲਾਂਕਿ ਇਹ ਫੰਡਿੰਗ ਦੋ ਹਜ਼ਾਰ ਪੱਚੀ ਦੇ ਅੰਤ ਵਿੱਚ ਖਤਮ ਹੋ ਜਾਵੇਗੀ। ਉਹਨਾਂ ਦਾਅਵਾ ਕੀਤਾ ਕਿ ਜੇਕਰ ਸਰਵਿਸ ਵਿੱਚ ਕਟੌਤੀ ਕੀਤੀ ਜਾਂਦੀ ਹੈ ਤਾਂ ਫੰਡ ਮਿਲਣ ਤੋਂ ਬਾਅਦ ਵੀ ਇਸ ਨੂੰ ਠੀਕ ਹੋਣ ਲਈ ਦਸ ਸਾਲ ਦਾ ਸਮਾਂ ਲੱਗੇਗਾ। ਟਰਾਂਸਲਿੰਕ ਸਟਾਫ ਦੀ ਇੱਕ ਨਵੀਂ ਰਿਪੋਰਟ ਸੇਵਾਵਾਂ ਤੇ ਸੰਭਾਵਿਤ ਪ੍ਰਭਾਵਾਂ ਬਾਰੇ ਕਈ ਮਹੀਨਿਆਂ ਦੀਆਂ ਚੇਤਾਵਨੀਆਂ ਤੋਂ ਬਾਅਦ ਆਈ ਹੈ, ਕਿਉਂਕਿ ਕੰਪਨੀ ਨੂੰ ਆਰਥਿਕ ਸੰਕਟ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੂਨ ਵਿੱਚ ਟਰਾਂਸਲਿੰਕ ਨੇ ਕਾਰਪੋਰੇਟ ਕੋਸਟ ਕਟਿੰਗ ਸਮੇਤ ਕਈ ਕਦਮ ਚੁੱਕਣ ਦੀ ਗੱਲ ਆਖੀ, ਜਿਸ ਰਾਹੀਂ ਟ੍ਰਾਂਜ਼ਿਟ ਆਪਰੇਟਰ ਵੱਲੋਂ ਪ੍ਰਤੀ ਸਾਲ ਡਾਲਰ ਨੱਬੇ ਮਿਲੀਅਨ ਦੀ ਬਚਤ ਹੋਣ ਦੀ ਗੱਲ ਆਖੀ ਗਈ ਸੀ। ਟਰਾਂਸਲਿੰਕ ਨੇ ਮਹੀਨਿਆਂ ਲਈ ਆਪਣੀਆਂ ਆਰਥਿਕ ਚੁਣੌਤੀਆਂ ਨੂੰ ਉਜਾਗਰ ਕੀਤਾ। ਇਹਨਾਂ ਵਿੱਚ ਫਿਊਲ ਟੈਕਸਾਂ ਤੋਂ ਆਮਦਨ ਵਿੱਚ ਗਿਰਾਵਟ ਸ਼ਾਮਲ ਹੈ, ਕਿਉਂਕਿ ਖੇਤਰ ਇਲੈਕਟ੍ਰਿਕ ਅਤੇ ਹਾਈਬ੍ਰਿਡ ਵਹੀਕਲ ਵਧ ਰਹੇ ਨੇ। ਟਰਾਂਸਲਿੰਕ ਦਾ ਕਹਿਣਾ ਹੈ ਕਿ ਪਿਛਲੇ ਸਾਲ ਉਸਨੇ ਦੋ ਹਜ਼ਾਰ ਬਾਈ ਨਾਲੋਂ ਡਾਲਰ ਚੌਂਤੀ ਮਿਲੀਅਨ ਘੱਟ ਟੈਕਸ ਕਲੈਕਸ਼ਨ ਕੀਤੀ, ਜੋ ਕਿ ਫਿਊਚਰ ਦੇ ਵਿੱਚ ਵੀ ਘਟਦੀ ਰਹੇਗੀ। ਟਰਾਂਸਲਿੰਕ ਵੱਲੋਂ ਦੋ ਹਜ਼ਾਰ ਇੱਕੀ ਤੇ ਦੋ ਹਜ਼ਾਰ ਬਾਈ ਵਿੱਚ ਕਿਰਾਇਆ ਵਧਾਉਣ ਦਾ ਜ਼ਿਕਰ ਵੀ ਕੀਤਾ ਗਿਆ। ਦੋ ਹਜ਼ਾਰ ਵੀਹ ਦੇ ਵਿੱਚ ਕੋਈ ਵੀ ਵਾਧਾ ਨਹੀਂ ਕੀਤਾ ਗਿਆ ਤੇ ਇਸ ਦੇ ਬਾਅਦ ਹਰ ਸਾਲ ਦੋ ਦਸ਼ਮਲਵ ਤਿੰਨ ਫੀਸਦ ਕਿਰਾਇਆ ਵਧਾਇਆ ਗਿਆ। ਇਸ ਤੋਂ ਇਲਾਵਾ ਕੰਸਟਰਕਸ਼ਨ ਕਾਸਟ, ਫਿਊਲ ਪ੍ਰਾਈਸ, ਬੱਸਾਂ ਤੇ ਟ੍ਰੇਨ ਦੀ ਮੇਨਟੇਨੈਂਸ ਦੇ ਵਾਧੇ ਖਰਚੇ ਦਾ ਜ਼ਿਕਰ ਵੀ ਕੀਤਾ ਗਿਆ, ਜਿਸ ਵਿੱਚ ਸਰੀ ਲੈਂਗਲੇ ਸਕਾਈ ਟ੍ਰੇਨ ਪ੍ਰੋਜੈਕਟ ਵੀ ਸ਼ਾਮਿਲ ਹੈ, ਜਿਸ ਨੂੰ ਅਗਲੇ ਸਾਲ ਜ਼ਿਆਦਾ ਫੰਡਾਂ ਦੀ ਲੋੜ ਹੋਵੇਗੀ। ਮੇਅਰ ਵੈਸਟ ਨੇ ਕਿਹਾ ਹੈ ਕਿ ਇਸ ਮੀਟਿੰਗ ਅਤੇ ਰਿਪੋਰਟ ਤੋਂ ਬਾਅਦ ਸਰਕਾਰ ਵੱਲੋਂ ਫੰਡਾਂ ਦੀ ਘਾਟ ਦਾ ਮੁੱਦਾ ਹੱਲ ਕੀਤਾ ਜਾਏਗਾ, ਤਾਂ ਜੋ ਸਰਵਿਸਿਜ਼ ਵਿੱਚ ਕੋਈ ਕਟੌਤੀ ਨਾ ਕਰਨੀ ਪਵੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।